ਤੇ ਕਰਨਗੇ ਸੋ ਅੱਜ ਇੱਥੇ ਉਦਘਾਟਨ ਕੀਤਾ ਤੇ ਬਹੁਤ ਸ਼ਾਨਦਾਰ ਲੇਟੈਸਟ ਕੰਪਿਊਟਰ ਨੇ ਔਰ ਇਹਦੇ ਵਿੱਚ 90 ਲੱਖ ਰੁਪਏ ਦੀ ਲਗਤ ਆਈ ਹੈ ਇਸ ਥਾਣੇ ਨੂੰ ਅਪਡੇਟ ਕਰਨ ਤੇ ਤੇ ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਅਸੀਂ ਇੱਕ ਰਾਜ ਸਰਕਾਰ ਵੱਲੋਂ ਪਹਿਲ ਕਰ ਰਹੇ ਹਾਂ ਕਿ ਐਂਟੀ ਡਰਗ ਹੈਲਪ ਲਾਈਨ ਜਿਹੜੀ ਵਟਸਐਪ ਚੈਟ ਚੈਟਬੋਟ ਜੋ ਉਹਦਾ ਉਦਦਾਰਨ ਕੀਤਾ ਗਿਆ ਤੇ ਕੋਈ ਵੀ ਬੰਦਾ ਉਸ ਨੰਬਰ ਤੇ ਇਨਫੋਰਮੇਸ਼ਨ ਜਿਵੇਂ ਲਿਖਿਆ ਹੋਇਆ ਤੁਹਾਡੇ ਸਾਹਮਣੇ ਦੇ ਸਕਦਾ ਹੈ ਜਾਂ ਇਨਫੋਰਮੇਸ਼ਨ ਲੈ ਸਕਦਾ ਹੈ। ਔਰ ਉਹਦਾ ਨਾਮ ਗੁਪਤ ਰੱਖਿਆ ਜਾਊ ਜੇ ਕਿਸੇ ਨੇ ਕੋਈ ਉਈ ਇਨਫੋਰਮੇਸ਼ਨ ਦੇਣੀ ਹੈ ਕਿ ਇੱਥੇ ਨਸ਼ਾ ਵਿਕ ਰਿਹਾ ਜਾਂ ਇੱਥੇ ਸਾਡੇ ਇਸ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ ਨੇ ਸੋ ਉਹਦਾ ਨੰਬਰ ਹੈਗਾ 9 779 100 200 97 79 100 200 ਬਕਾਇਦਾ ਤੌਰ ਤੇ ਕੰਟਰੋਲ ਰੂਮ ਬਣਾਇਆ ਗਿਆ ਜਿੱਥੇ ਮੈਸੇਜ ਆਉਣਗੇ ਉਹਨਾਂ ਮੈਸੇਜਾਂ ਦਾ ਜਵਾਬ ਵੀ ਦਿੱਤਾ ਜਾਊਗਾ ਸਮੱਸਿਆ ਹੱਲ ਕਰਨ ਵਾਲੀ ਇਹ ਨਾਲ ਦੀ ਨਾਲ ਜੇ ਕਾਉਂਸਲਿੰਗ ਦੀ ਲੋੜ ਪੈਂਦੀ ਹੈ ਕੋਈ ਕਾਉਂਸਲਿੰਗ ਵਾਸਤੇ ਹੈ ਕੋਈ ਕਿਸੇ ਹੋਰ ਦਿੱਕਤ ਹੈ ਕੋਈ ਉਹਨੂੰ ਆ ਰਹੀ ਹੈ ਤਾਂ ਜਿਹੜੀ ਐਨਟੀਐਫ ਹੈ ਉਹਦੀ ਹੈਲਪ ਕਰੂਗੀ ਉਹ ਕਿਸੇ ਨੇ ਓਟ ਕਲੀਨਿਕ ਜਾਣਾ ਹੈ ਕਿਸੇ ਨੇ ਹੋਰ ਦਵਾਈ ਲੈਣੀ ਹੈ ਉਹ ਹੈਲਪ ਕਰਾਂਗੇ ਅਸੀਂ ਜਿਹੜੇ ਡਰੱਗ ਐਡਿਕਸ਼ਨ ਚ ਪੈ ਗਏ ਸੀ ਉਹਨਾਂ ਨੂੰ ਇੱਕ ਪੇਸ਼ੈਂਟ ਸਮਝਦੇ ਆ ਕਿ ਉਹਨਾਂ ਨੂੰ ਹਸਪਤਾਲ ਜਾਣਾ ਚਾਹੀਦਾ ਉਹਨਾਂ ਨੂੰ ਜੇਲ੍ਹ ਜਾਣਾ ਚਾਹੀਦਾ ਜਿਹੜੇ ਵੇਚਦੇ ਐ ਵੱਡੀਆਂ ਮੱਛੀਆਂ ਉਹਨਾਂ ਨੂੰ ਅਸੀਂ ਬਖਸ਼ਣਾ ਨਹੀਂ ਸੋ ਪੂਰਾ ਦੇਸ਼ ਦੀ ਪਹਿਲੀ ਦੇਸ਼ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਕਿ ਇੱਕ ਪੂਰੀ ਜਿਹੜੀ ਐ ਫੋਰਸ ਐ ਉਹ ਇਸੇ ਕੰਮ ਵਾਸਤੇ ਬਣਾਈ ਜਾ ਰਹੀ ਐ ਔਰ ਹਾਈਲੀ ਟ੍ਰੇਨਡ ਨੇ ਜਿੰਨੇ ਵੀ ਸਾਡੇ ਇਸ ਟਾਸਕ ਫੋਰਸ ਦੇ ਵਿੱਚ ਕੰਮ ਕਰਨਗੇ ਔਰ 12 ਕਰੋੜ ਰੁਪਏ ਰਾ ਸਰਕਾਰ ਵੱਲੋਂ ਲੇਟੈਸਟ ਇਕੁਪਮੈਂਟ ਖਰੀਦਣ ਵਾਸਤੇ ਜਿਹੜੇ ਇਥੇ ਚੈਟਬੋਟ ਤੇ ਨੇ ਜਾਂ ਜਿਹੜੇ ਕੰਪਿਊਟਰ ਨੇ ਉਹਨਾਂ ਤੇ ਖਰਚਿਆ ਗਿਆ ਪੈਸਾ ਤੇ 14 ਨਵੀਆਂ ਮਹਿੰਦਰਾ ਸਕੋਰਪੀਓ ਗੱਡੀਆਂ ਖਰੀਦ ਕੇ ਇਹਨਾਂ ਨੂੰ ਦਿੱਤੀਆਂ ਨੇ ਪਹਿਲਾਂ ਵੀ ਪੰਜਾਬ ਪੁਲਿਸ ਕੋਲੇ ਇਸ ਵਕਤ ਦੇ ਸਭ ਤੋਂ ਬੈਸਟ ਗੱਡੀਆਂ ਪੰਜਾਬ ਪੁਲਿਸ ਕੋਲੇ ਨੇ ਤੁਸੀਂ ਸੜਕਾਂ ਤੇ ਜਾਂਦੇ ਹੋਵੋਗੇ एसएसएफ ਕੋਲੇ ਨਵੀਆਂ ਗੱਡੀਆਂ ਨੇ ਐਸਐਚਓਜ਼ ਕੋਲੇ ਨਵੀਆਂ ਗੱਡੀਆਂ ਨੇ ਔਰ ਲੇਟੈਸਟ ਇਕੁਪਮੈਂਟ ਉਹਨਾਂ ਚ ਲੱਗਿਆ ਹੋਇਆ ਕੈਮਰੇ ਲੱਗੇ ਹੋਏ ਨੇ ਤਾਂ ਜੋ ਪੰਜਾਬ ਪੁਲਿਸ ਦੇ ਵਿੱਚ 10000 ਅਸਾਮੀਆਂ ਦੀ ਵੀ ਨਵੀਆਂ ਦੀ ਤਜਵੀਜ਼ ਹੈ ਤਾਂ ਕਿਉਂਕਿ ਕਾਫੀ ਦੇਰ ਤੋਂ ਲਗਭਗ 2001 ਜਾਂ 2 ਤੋਂ ਨਫਰੀ ਉਹਨੀਆਂ ਚੱਲੀ ਆ ਰਹੀ ਹੈ ਪਾਪੂਲੇਸ਼ਨ ਵਧ ਗਈ ਕ੍ਰਾਈਮ ਜਿਹੜੇ ਨੇ ਕ੍ਰਿਮੀਨਲ ਨੇ ਲੇਟੈਸਟ ਉਹਨਾਂ ਕੋਲੇ ਡਰੋਨ ਆ ਗਏ ਵੀ ਆ ਗਏ ਤੋਂ ਸਾਨੂੰ ਉਹਦੇ ਬਾਅਦ ਉਹਦਾ ਮੁਕਾਬਲਾ ਕਰਨ ਲਈ ਉਹਨਾਂ ਤੋਂ ਵੀ ਜ਼ਿਆਦਾ ਲੈਸ ਹੋਣਾ ਪਊਗਾ ਲੇਟੈਸਟ ਟੈਕਨੋਲੋਜੀ ਨਾਲ ਸੋ ਮੈਂ ਇਸ ਗੱਲ ਲਈ ਪੰਜਾਬ ਪੁਲਿਸ ਨੂੰ ਬਤਾਈ ਵੀ ਦਿਨ ਕਿ ਉਹਨਾਂ ਨੇ ਪਿਛਲੇ ਸਮੇਂ ਦੌਰਾਨ ਬਹੁਤ ਵੱਡੀਆਂ-ਵੱਡੀਆਂ ਮੱਛੀਆਂ ਵੀ ਫੜੀਆਂ ਜੋ ਡਰੱਗ ਨਾਲ ਸੰਬੰਧਤ ਸੀ ਉਹਨਾਂ ਦੀਆਂ ਜ਼ਮੀਨਾਂ ਵੀ ਅਟੈਚ ਕੀਤੀਆਂ ਪ੍ਰਾਪਰਟੀਜ਼ ਅਟੈਚ ਕੀਤੀਆਂ ਬਹੁਤ ਸਾਰੇ ਮਾਮਲੇ ਵਿਦਨ 24 ਆਵਰ ਸੁਲਝਾ ਲਏ ਗਏ ਜਿਵੇਂ ਖੰਨੇ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਬੇਅਦਬੀ ਹੋਈ ਉਹ 24 ਘੰਟੇ 40 ਘੰਟੇ ਦੇ ਵਿੱਚ ਵਿੱਚ ਉਹ ਫੜ ਲਏ ਗਏ ਤੇ ਉਹ ਸੰਗਠਨ ਜਿਹੜੇ ਸੀਗੇ ਜਿਹੜੇ ਆਸਥਾ ਰੱਖਣ ਵਾਲੋ ਮੈਨੂੰ ਧੰਨਵਾਦ ਵੀ ਕਹਿ ਕੇ ਗਏ ਫਿਰ ਅੰਮ੍ਰਿਤਸਰ ਦੇ ਵਿੱਚ ਇੱਕ ਐਨਆਰਆਈ ਦੇ ਘਰੇ ਤੇ ਕੋਈਆਂ ਚਲੋ ਹੈਗਾ ਤਾਂ ਪਰਿਵਾਰਕ ਝਗੜਾ ਸੀ ਪਰ ਫਿਰ ਵੀ ਬੰਦੇ ਹਿਮਾਚਲ ਤੋਂ ਟ੍ਰੇਸ ਕਰਕੇ ਲਿਆਂਦੇ ਔਰ ਜੇਲ੍ਹ ਅੰਦਰ ਨੇ ਸੋ ਲਾਅ ਐਂਡ ਆਰਡਰ ਦੇ ਵਿੱਚ ਅਸੀਂ ਕੋਈ ਢਿੱਲ ਨਹੀਂ ਜਿਹੜੀ ਹੈ ਦਿੰਦੇ ਤਿੰਨ ਨਹੀਂ ਕਿਸੇ ਨੂੰ ਬਖਸ਼ਿਆ ਜਾਂਦਾ ਕਿਉਂਕਿ ਸਬਾਤਨ 3.5 ਕਰੋੜ ਲੋਕਾਂ ਦਾ ਇੱਕ ਗੁਲਦਸਤਾ ਹੈ ਪੰਜਾਬ ਸੌਰ ਅਸੀਂ ਕਰ ਵੀ ਰਹੇ ਹਾਂ ਔਰ ਜਦੋਂ ਕਿਤੇ ਸਾਨੂੰ ਇਹ ਪਤਾ ਲੱਗਦਾ ਹੈ ਕਿ ਇੱਥੇ ਕੋਈ ਸ਼ੱਕੀ ਬੰਦੇ ਜਿਵੇਂ ਕਿਉਂਕਿ ਨਾਲ-ਨਾਲ ਸਾਨੂੰ ਬਾਰਡਰ ਸਟੇਟ ਹੈ ਨਾਲ-ਨਾਲ ਸਾਨੂੰ ਬਾਰਡਰ ਦੇ ਵਿੱਚ ਤੇ ਵੀ ਧਿਆਨ ਰੱਖਣਾ ਪੈਂਦਾ ਹੈ ਕਿ ਕੋਈ ਡਰੋਨ ਆ ਗਿਆ ਆ ਕਿ ਕੋਈ ਸ਼ੱਕੀ ਬੰਦੇ ਦੇਖੇ ਗਏ ਕਿਤੇ ਪਠਾਨਕੋਟ ਜਾਂ ਤਾਂ ਅਸੀਂ ਮਿਲ ਕੇ ਚੱਲਦੇ ਹਾਂ ਤੋਂ ਨਾਲ-ਨਾਲ ਦੇਸ਼ ਦੀ ਰੱਖਿਆ ਵੀ ਅਸੀਂ ਕਰ ਰਹੇ ਹਾਂ 532 ਕਿਲੋਮੀਟਰ ਸਾਡਾ ਬਾਰਡਰ ਹੈ ਜਿਹੜਾ ਪਾਕਿਸਤਾਨ ਨਾਲ ਲੱਗਦਾ ਜਿੱਥੋਂ ਕਿ ਸ਼ਰਾਰਤਾਂ ਹੁੰਦੀਆਂ ਹੀ ਰਹਿੰਦੀਆਂ ਉੱਧਲੇ ਪਾਸਿਓ ਸੋ 10 ਕਰੋੜ ਦਾ ਜਿਹੜਾ ਫੰਡ ਹੈ ਇਹ ਕਾਡਾ ਤੋਂ ਕਾਡਾ ਫੰਡ ਹੈ ਜੀ ਉਹ ਵੀ ਇਹਨਾਂ ਨੂੰ ਮਿਲੂਗਾ ਮਲ ਪੈਸੇ ਪੱਖੋਂ ਅਸੀਂ ਨਹੀਂ ਇਤੋਂ ਦੇ ਕਿ ਕੋਈ ਪੈਸੇ ਪੱਖੋਂ ਪੰਜਾਬਪੁਰ ਸਕੂਲ ਕੋਈ ਅਜਿਹੇ ਇਕੁਪਮੈਂਟ ਨਾ ਹੋਣ ਕਿ ਕ੍ਰਿਮੀਨਲ ਜਾਂ ਜਿਹੜੇ ਤਸਕਰ ਨੇ ਉਹ ਉਹਨਾਂ ਦੀਆਂ ਨਜ਼ਰਾਂ ਤੋਂ बच ਕੇ ਲੰਘ ਜਾਣ ਜਾਂ ਕੋਈ। ਸੋ ਐਸੇ ਬਿਲਡਿੰਗ 'ਚ ਜਿਹੜੇ ਕੈਮਰੇ ਲੱਗਣਗੇ ਮੋਹਾਲੀ ਦੇ ਵਿੱਚ ਪੂਰੀ ਮੋਹਾਲੀ 'ਚ ਤੇ ਹਰ ਇੱਕ ਐਗਜ਼ਿਟ ਪੁਆਇੰਟ ਤੇ ਹਰ ਇੱਕ ਥਾਂ ਤੇ ਉਹ ਉਹਦਾ ਜਿਹੜਾ ਕੰਟਰੋਲ ਰੂਮ ਹੈ ਉਹ ਵੀ ਇੱਥੇ ਹੀ ਬਣੂਗਾ। ਤੁਸੀਂ ਅੰਦਰ ਜਾ ਕੇ ਦੇਖ ਵੀ ਸਕਦੇ ਹੋ ਕਿਸ ਤਰ੍ਹਾਂ ਅਸੀਂ ਹਾਈਲੀ ਪ੍ਰੋਫੈਸ਼ਨਲ ਆਫਿਸ ਬਣਾਏ ਨੇ। ਸੋ ਮੈਂ ਇਸ ਗੱਲ ਲਈ ਡੀਜੀਪੀ ਸਾਹਿਬ ਨੂੰ ਬਦਾਈ ਵੀ ਦਿਨਾਂ ਤੇ ਕਹਿੰਨਾ ਕਿ ਕਮੈਂਟ ਲਈ ਤੁਸੀਂ ਜੋ ਬੰਦ ਜੀ ਸਰ ਦੇ ਮਾਰਗਦਰਸ਼ਨ ਸਰ ਨੇ ਸਾਰੀ ਸੀਐਮ ਸਾਹਿਬ ਨੇ ਸਾਰੀ ਗੱਲਾਂ ਕਰਤੀਆਂ ਇਹ ਇੱਕ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਸੀ ਇੱਕ ਨਵੀਂ ਫੋਰਸ ਪਾਈ ਗਈ ਹੈ ਜਿਸ ਨੂੰ ਡਰੱਗ ਟ੍ਰਾਫਿਕਿੰਗ ਨੂੰ ਕੰਬੈਟ ਕਰਨ ਦੇ ਵਿੱਚ ਕੋਆਰਡੀਨੇਟਿੰਗ ਏਜੰਸੀ ਦੇ ਤੌਰ ਤੇ ਕੰਮ ਕਰੇਗੀ ਇਸ ਨੂੰ ਸੋਫਿਸਟੀਕੇਟਿਡ ਸੌਫਟਵੇਅਰ ਤੇ ਇਕਵਿਪਮੈਂਟਸ ਤੋਂ ਲੈਸ ਕੀਤਾ ਜਾ ਰਿਹਾ ਹੈ ਜਿਵੇਂ 12 ਕਰੋੜ ਦੀ ਫੰਡਿੰਗ ਨਾਲ ਇੱਕ ਇੰਟੈਲੀਜੈਂਸ ਯੂਨਿਟ ਬਣਾਈ ਜਾ ਰਹੀ ਹੈਗੀ ਤੇ ਇਹਦੀ ਅਲੱਗ ਫੋਰੈਂਸਿਕ ਯੂਨਿਟ ਹੋਊਗੀ ਲੀਗਲ ਯੂਨਿਟ ਹੋਊਗੀ ਤੇ ਪੰਜਾਬ ਪੁਲਿਸ ਇਜ਼ ਕਮਿਟਿਡ ਅੰਡਰ ਦ ਲੀਡਰਸ਼ਿਪ ਆਫ ਚੀਫ ਮਿਨਿਸਟਰ ਸਾਹਿਬ ਟੂ ਇਰੈਡੀਕੇਟ ਦ ਡਰਗ ਬਾਰਨਸ ਥੈਂਕ ਯੂ ਜੀ ਕੋਈ ਸਵਾਲ ਤੁਹਾਡੇ ਹੋਗੇ ਦੱਸੋ ਜੀ ਬਿਲਕੁਲ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ ਉਹ ਵੀਡੀਓ ਭੇਜ ਸਕਦੇ ਨੇ ਜਾਂ ਕੋਈ ਲੋਕੇਸ਼ਨ ਭੇਜ ਸਕਦੇ ਨੇ ਇਮੀਡੀਏਟਲੀ ਇੱਥੋਂ ਜਿਹੜੇ ਆਰਡਰ ਜਾਣਗੇ ਉਹ ਜਿਸ ਇਲਾਕੇ ਦਾ ਤੇ ਉੱਥੇ ਇਹ ਕਾਰਵਾਈ ਹੋਊਗੀ ਤਾਂ ਕਿ ਲੋਕਾਂ ਦਾ ਤੇ ਜਿਹੜਾ ਟਾਸਕ ਫੋਰਸ ਦਾ ਆਪਸ ਜਿਹੜਾ ਮੇਲਜੋਲ ਬਣਿਆ ਰਹੇ ਕਿਉਂਕਿ ਇਸ ਸਮਾਜਿਕ ਬਹੁਤ ਵੱਡੀ ਸਮਾਜਿਕ ਸਮੱਸਿਆ ਹੈ ਲੋਕਾਂ ਨੂੰ ਪਤਾ ਹੁੰਦਾ ਕਿ ਕੌਣ ਕੌਣ ਕਿੱਥੇ ਕਿੱਥੇ ਕੀ ਕੀ ਹੋ ਰਿਹਾ ਹੈ ਤਾਂ ਜੇ ਪੁਲਿਸ ਨੂੰ ਲੋਕਾਂ ਤੋਂ ਫਰਸਟ ਹੈਂਡ ਇਨਫੋਰਮੇਸ਼ਨ ਆ ਜੇ ਤਾਂ ਉਸ ਇਲਾਕੇ ਦੇ ਵਿੱਚ ਫਿਰ ਡਰ ਪੈਦਾ ਹੁੰਦਾ ਕਿ ਹਾਂ ਜੀ ਇੱਥੇ ਤਾਂ ਮਤਲਬ ਡਰੱਗ ਵੇਚਣੀ ਜਾਂ ਕੋਈ ਹੋਰ ਇਹ ਖਤਰਾ ਹੈ ਇਥੇ ਇਥੇ ਨਹੀਂ ਜਾ ਸਕਦੇ ਸਖਤ ਤੋਂ ਸਖ ਸਜ਼ਾ ਵੀ ਨਾਲ ਔਰ ਨਾਲ ਹਰ ਇੱਕ ਥਾਣੇ 'ਚ ਅਸੀਂ ਇੱਕ ਲਾਅ ਅਫਸਰ ਵੀ ਦਿੱਤਾ ਹੈ ਤਾਂ ਕਿ ਜਿਹੜਾ ਅਦਾਲਤੀ ਲੈਂਗੁਏਜ ਹੁੰਦੀ ਹੈ ਜਿਹੜੀ ਭਾਸ਼ਾ ਉਹਦੇ ਵਿੱਚ ਐਫ ਆਈ ਆਰ ਹੋ ਸਕੇ ਤਾਂ ਕਿ ਅੱਗੇ ਜਾ ਕੇ ਉਹਨੂੰ ਸਜ਼ਾ ਤੱਕ ਲੈ ਕੇ ਜਾਈਏ ਇਹ ਨਾ ਹੋਵੇ ਕਿ ਪਹਿਲਾਂ ਕੀ ਹੁੰਦਾ ਸੀਗਾ ਕਿ ਆਮ ਹਾਲਦਾਰ ਜਿਹੜੇ ਉਹ ਲਿਖ ਦਿੰਦੇ ਸੀਗੇ ਤੇ ਪਰ ਕਈ ਵਾਰੀ ਕੋਰਟਾਂ ਚ ਉਹ ਐਫ ਆਈ ਆਰ ਟਿਕਦੀ ਨਹੀਂ ਸੀ। ਤੋਂ ਅਸੀਂ ਹੁਣ ਹਰ ਇੱਕ ਐਫ ਆਈ ਆਰ ਦੇ ਨਾਲ ਇੱਕ ਜਿਹੜਾ ਲਾਅ ਆਫਿਸਰ ਜਿਹੜਾ ਡਿਸਟ੍ਰਿਕਟ ਅਟਾਰਨੀ ਉਹ ਦਿੱਤੇ ਹੋਏ ਨੇ ਤਾਂ ਕਿ ਲੈਂਗੁਏਜ ਜਿਹੜੀ ਅਦਾਲਤੀ ਉਹ ਵੀ ਠੀਕ ਹੋਵੇ ਤੇ ਸਹੀ ਇਨਫਰਮੇਸ਼ਨ ਲਿਖੀ ਜਾਵੇ। ਛੋਟੀ ਜਿਹੀ ਬੇਨਤੀ ਵੀ ਕਰਨਾ ਚਾਹੁੰਦਾ ਸੀ ਇਹ ਸੀਐਮ ਸਾਹਿਬ ਦਾ ਆਈਡੀਆ ਸੀਗਾ। ਤਕਰੀਬਨ 6 ਮਹੀਨੇ ਪਹਿਲੇ ਜਦੋਂ ਸੀਐਮ ਸਾਹਿਬ ਨੇ ਹਾਈ ਲੈਵਲ ਰਿਵਿਊ ਕੀਤਾ ਸੀਗਾ ਤੇ ਸੀਐਮ ਸਾਹਿਬ ਦਾ ਥਿਊ ਸੀਗਾ ਕਿ ਲੋਕਾਂ ਦੇ ਵਿੱਚ ਤੇ ਪੁਲਿਸ ਦੇ ਵਿੱਚ ਇੱਕ ਫਰਕ ਹੈ। ਤੇ ਇਸ ਇਸ ਤਰੀਕੇ ਨਾਲ ਜਿਵੇਂ ਸਵਾਲ ਉਠਿਆ ਕਿ ਇਹ ਸੂਚਨਾ ਦੇਣ ਵਾਲੇ ਦਾ ਨਾਮ ਗੁਪਤ ਰੱਖਿਆ ਜਾਊਗਾ ਇਹ ਉਸ ਫਰਕ ਨੂੰ ਇਹ ਸੀਐਮ ਸਾਹਿਬ ਦਾ ਵਿਜ਼ਨ ਹੈ ਕਿ ਲੋਕੀ ਡਾਇਰੈਕਟ ਇਨਫੋਰਮੇਸ਼ਨ ਦੇ ਸਕਣਗੇ ਜਿਸ ਤੇ ਫੌਰੀ ਤੌਰ ਤੇ ਕਾਰਵਾਈ ਹੋਊਗੀ ਤੇ ਫੀਡਬੈਕ ਵੀ ਦਿੱਤੀ ਜਾਊਗੀ ਤੇ 800 ਬੰਦੇ ਦੀ ਫੋਰਸ 800 ਬੰਦੇ ਦੀ ਫੋਰਸ ਹੋਊਗੀ 400 ਤੇਨੇ ਕੋਲ ਹੁਣ ਸੀਗੇ ਪਰ ਜਿਹੜੀ ਅਸੀਂ ਨਵੀਂ ਕਰਨੀ ਹੈ ਤਜ਼ਵੀਜ਼ ਹੈ ਉਹ ਜੋ 800 ਬੰਦੇ ਇਸ ਫੋਰਸ ਕੋ ਡਬਲ ਹੋ ਜਾਣਗੇ ਜਿਹਨੇ ਅੱਜ ਨੇ ਤੇ ਉਹ ਤੋਂ ਬਾਅਦ ਇਹਨਾਂ ਦਾ ਹੈਡਕਾਉਂਟ ਹੋਊਗਾ ਜ਼ਿਲ੍ਹਿਆਂ ਨੂੰ ਕੌਣ ਹੈਡ ਕਰੂਗਾ ਸਾਰਾ ਨਹੀਂ ਨਹੀਂ ਨਾਮ ਤਾਂ ਬਿਲਕੁਲ ਨਹੀਂ ਆਉਣਾ ਇਹ ਤਾਂ ਇਹ ਤਾਂ ਸਾਡੀ ਗਰੰਟੀ ਹੈ ਪਰ ਕਈ ਵਾਰੀ ਨਾ ਇਦਾਂ ਵੀ ਹੋਇਆ ਕਿ ਕਿਉਂਕਿ ਕਾਨੂੰਨ ਇਸ ਤਰ੍ਹਾਂ ਦਾ ਹੈ ਤੇ ਉਹਨੂੰ ਵੀ ਅਸੀਂ ਗ੍ਰਹਿ ਮੰਤਰਾਲੇ ਨਾਲ ਵੀ ਇਹ ਸਵਾਲ ਅਸੀਂ ਉਹਨਾਂ ਨੂੰ ਕਿਹਾ ਕਿ ਇਹਨੂੰ ਸਖਤ ਕਰੋ ਕਿ ਲੋਕ ਕਈ ਵਾਰੀ ਫੜ ਲੈਂਦੇ ਆ ਨਸ਼ਾ ਤਸਕਨ ਉਹਨੂੰ ਥਾਣੇ ਛੱਡ ਕੇ ਆਉਂਦੇ ਆਂ ਕਈ ਵਾਰੀ ਲੋਕ ਬਾਅਦ ਚ ਪਹੁੰਚਦੇ ਆ ਉਹ ਬੰਦੇ ਨੂੰ ਥਾਣੇ ਚੋਂ ਜ਼ਮਾਨਤ ਮਿਲ ਜਾਂਦੀ ਉਹ ਪਹਿਲਾਂ ਆ ਜਾਂਦਾ ਫਿਰ ਲੋਕਾਂ ਦਾ ਯਕੀਨੀ ਨਹੀਂ ਰਹਿੰਦਾ ਵੀ ਕਿ ਅਥੋਈ ਇਹਦੇ ਵਿੱਚ ਵੀ ਅਸੀਂ ਸੋਧ ਬਾਰੇ ਗ੍ਰਹਿ ਮੰਤਰਾਲੇ ਨਾਲ ਗੱਲ ਕਰ ਰਹੇ ਆ ਕਿ ਸਾਰੇ ਦੇਸ਼ ਵਾਸਤੇ ਇਹ ਕਰੋ ਕਿ ਜਿਹੜਾ ਬੰਦਾ ਇੱਕ ਵਾਰੀ ਫੜਿਆ ਗਿਆ ਲੋਕਾਂ ਨੂੰ ਉਹਦੇ ਚ ਉਹਦੇ ਕੋਲੋਂ ਬਰਾਮਦ ਵੀ ਹੋ ਗਈ ਤੇ ਲੋਕਾਂ ਦੀ ਇਨਫੋਰਮੇਸ਼ਨ ਹਮੇਸ਼ਾ ਰਿਐਲਿਟੀ ਰਿਐਲਿਟੀ ਹੁੰਦੀ ਹੈ ਇਹ ਵੀ ਨਹੀਂ ਕਹਾਂਗਾ ਰਿਐਲਿਟੀ ਦੇ ਨੇੜੇ ਹੁੰਦੀ ਹੈ ਰਿਐਲਿਟੀ ਹੁੰਦੀ ਹੈ ਸੋ ਅਸੀਂ ਇਸ ਕਰਕੇ ਪਬਲਿਕ ਨੂੰ ਵੀ ਵਿਚ ਨਾਲ ਇਨਵੋਲਵ ਕਰਾਂਗੇ ਪਲੱਸ ਜਿਹੜੇ ਪਿੰਡ ਕਈ ਬਹੁਤ ਸਾਰੇ ਅਜਿਹੇ ਪਿੰਡ ਨੇ ਮੇਰੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਆਪਣੇ ਆਪ ਨੂੰ ਨਸ਼ਾ ਰਹਿਤ ਪਿੰਡ ਡਰੱਗ ਰਹਿਤ ਪਿੰਡ ਕੋਸ਼ਿਸ਼ ਕਰ ਦਿੰਦੇ ਨੇ ਤੇ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਉਹ ਪੁਲਿਸ ਦੇ ਸਹਿਯੋਗ ਨਾਲ ਚੱਲਦੇ ਨੇ ਤਾਂ ਉਹਨਾਂ ਪਿੰਡਾਂ ਨੂੰ ਅਸੀਂ ਤਰੱਕੀ ਵਾਸਤੇ ਕੋਈ ਕੋਈ ਸਕੂਲ ਚਾਹੀਦਾ ਸਟੇਡੀਅਮ ਚਾਹੀਦਾ ਤਾਂ ਕਿ ਬੱਚੇ ਖੇਡਣ ਕਿਤੇ ਲੱਗਣ ਇਧਰ ਉਧਰ ਉਹਨਾਂ ਦਾ ਧਿਆਨ ਬੁਰੀ ਸੰਗਤ ਵੱਲੋਂ ਹਟੇ ਉਹ ਵੀ ਅਸੀਂ ਕਰਾਂਗੇ ਸੋ ਨਾਲ ਖੇਡਾਂ ਬੱਦਨ ਪੰਜਾਬ ਦੀਆਂ ਜਿਵੇਂ ਕੱਲ ਤੋਂ ਸ਼ੁਰੂ ਹੋ ਰਹੀਆਂ ਨੇ ਸੰਗਰੂਰ ਤੋਂ ਤੇ ਕਈ ਲੱਖ ਬੱਚੇ ਜਿਹੜੇ ਨੇ ਵੱਖ-ਵੱਖ ਉਮਰ ਦੇ ਉਹ ਗਰਾਊਂਡਾਂ 'ਚ ਹੋਣਗੇ ਸਰੀਰ ਨਾਲ ਪਿਆਰ ਹੋਊਗਾ ਭਰਤੀਆਂ ਹੋ ਰਹੀਆਂ ਹਰ ਸਾਲ ਪੁਲਿਸ ਦੇ ਵਿੱਚ ਨੌਕਰੀਆਂ ਮਿਲ ਰਹੀਆਂ ਨੇ ਇਸ ਵਾਰ ਐਡਮਿਸ਼ਨਾਂ ਦਾ ਤੁਸੀਂ ਜੇ ਚੈੱਕ ਕਰੋ ਇਸ ਵਾਰ ਪੰਜਾਬ ਦੇ ਕਾਲਜਾਂ ਯੂਨੀਵਰਸਿਟੀਆਂ 'ਚ ਐਡਮਿਸ਼ਨਾਂ ਦਾ ਬੂਮ ਆਇਆ ਹੋਇਆ ਹੈ ਪਹਿਲਾਂ ਜਿਹੜੇ ਕਾਲਜ 33% ਸਿਰਫ ਰਿਮਿਸ਼ਨ ਹੁੰਦੀ ਸੀ ਅੱਜ ਜੋ ਉਹ ਕਹਿੰਦੇ ਜੀ ਸਾਡੇ ਕੋਲ ਸੀਟੀਆਂ ਨਹੀਂ ਹੋਣ ਇੰਨੇ ਜ਼ਿਆਦਾ ਸਾਡੇ ਕੋਲ ਬੱਚੇ ਆ ਰਹੇ ਨੇ ਉਹ ਵਧੀਆ ਗੱਲ ਹੈ ਰੌਣਕਾਂ ਮੁੜੀਆਂ ਆ ਪੰਜਾਬ ਦੇ ਕਾਲਜਾਂ ਚ ਪੰਜਾਬ ਦੇ ਯੂਨੀਵਰਸਿਟੀਆਂ ਚ ਔਰ ਬੱਚੇ ਪੜ ਰਹੇ ਨੇ ਤਾਂ ਉਹਨਾਂ ਨੂੰ ਨਾਲ-ਨਾਲ ਨੌਕਰੀਆਂ ਵੀ ਮਿਲ ਰਹੀਆਂ ਨੇ ਸੋ ਸਾਡੇ ਲਈ ਬਹੁਤ ਅੱਛੀ ਗੱਲ ਹੈ ਕਿ ਐਡਮਿਸ਼ਨਾਂ ਦਾ ਬੂਮ ਹੈ ਤੇ ਕੋਈ ਵੀ ਕਾਲਜ ਇਹੋ ਜਿਹਾ ਨਹੀਂ ਹੁਣ ਸਾਡੇ ਕੋਲੇ ਮਤਲਬ ਸਰਕਾਰੀ ਵੀ ਤੇ ਪ੍ਰਾਈਵੇਟ ਦੀ ਐਡਮਿਸ਼ਨ ਦਵਾਉਣ ਦੀਆਂ ਸ਼ਿਫਾਰਿਸ਼ਾਂ ਵਾਸਤੇ ਫੋਨ ਆਉਂਦੇ ਨੇ ਅਸੀਂ ਕਹਿੰਦੇ ਮੈ ਇਹ ਤਾਂ ਮੈਰਿਟ ਦੇ ਆਧਾਰ ਤੇ ਹੋਊਗਾ ਸੋ ਬੜਾ ਅੱਛੇ ਤਰੀਕੇ ਨਾਲ ਜੇ ਬੱਚੇ ਪੜਾਈ ਵੱਲ ਜਾ ਰਹੇ ਨੇ ਤੇ ਪੜਾਈ ਦਾ ਉਹਨਾਂ ਨੂੰ ਉਹਨਾਂ ਦੀ ਸਰਟੀਫਿਕੇਟ ਮੁਤਾਬਕ ਇੱਥੇ ਮੁੱਲ ਵੀ ਪਵੇ ਨੌਕਰੀ ਮਿਲੇ ਤਾਂ ਆ ਜਿਹੜੀਆਂ ਬੁਰੀਆਂ ਸੰਗਤਾਂ ਨੇ ਇਹਨਾਂ ਤੋਂ ਬਚਾਂਗੇ ਪਿਛਲੇ ਸਮੇਂ ਦੇ ਵਿੱਚ ਪੜੇ ਵੀ ਜਾਂਦੇ ਆ ਵੱਡੀ ਰਿਕਵਰੀ ਨਹੀਂ ਹੁੰਦੀ ਆ ਤੇ ਪਿਛਲੇ ਸਮੇਂ ਦੇ ਵਿੱਚ ਆ ਉਹਦੇ ਸਿੰਪਲ ਫੋਰੈਂਸ ਕਲੇਮ ਚ ਪੇ ਆਉ ਜਾਂਦੇ ਸੀ ਤੇ ਉਹਦੇ ਬਾਰੇ ਕੀ ਤੇ ਪੂਰਾ ਪ੍ਰੋਪਰ ਐਸ ਬਾਦ ਫਰੈਂਸਿਕ ਯੂਨਿਟ ਬਣਾਇਆ ਪੂਰਾ ਤਾਂ ਕਿ ਕੋਈ ਇਸ ਤਰ੍ਹਾਂ ਦਾ ਉਹਦੇ ਵਿੱਚ ਨਾ ਹੋਵੇ ਸ਼ਪਾਰਸ਼ ਚੰਗ ਜੱਲੇ ਕੋਈ ਕੋਈ ਨਾ ਇਸ ਤਰ੍ਹਾਂ ਦਾ ਹੋਵੇ ਕਿ ਫੜੇ ਤਾਂ ਗਏ ਸੀ ਪਰਵਾਜ਼ ਜਮਾਨਤ ਹੋ ਗਈ ਹੈ ਨਾ ਤੇ ਜਿਹੜਾ ਫੜਦੇ ਸੀ ਨਸ਼ਾ ਉਹਨੂੰ ਅਸੀਂ ਡਿਸਟロイ ਕਰਨ ਦਾ ਵੀ ਹਰ ਫੈਸਲਾ ਹੈ ਹਰ 2-3 ਮਹੀਨੇ ਬਾਅਦ ਜੋ ਫੜਿਆ ਹੋਇਆ ਉਹਨੂੰ ਪਬਲਿਕ ਦੇ ਸਾਹਮਣੇ ਡਿਸਟロイ ਕਰੋ ਠੀਕ ਹੈ ਨਾ ਤੇ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੋਂ ਅਟੈਚ ਕਰਦੇ ਹਾਂ ਤਾਂ ਫਿਰ ਸਭ ਤੋਂ ਵੱਧ ਆਰਥਿਕ ਤੌਰ ਤੇ ਸੱਟ ਜਿਹੜੀ ਉਹ ਤੋਂ ਵੱਜਦੀ ਹੈ ਤੋਂ ਅਸੀਂ ਕਰ ਰਹੇ ਹਾਂ ਜਿਸ ਦੇ ਵਿੱਚ ਪੋਲੀਟੀਸ਼ੀਅਨ ਡਰੱਗ ਕੰਸਟਰ ਤੇ ਪਿੱਛਾ ਪੁਰਾਣੀ ਜਿਹੜੀ ਤਾਂ ਇੱਕ ਨੈਕਸਟ ਚੱਲਿਆ। ਕੀ ਉਹ ਨੈਕਸਟ ਦੇਖੋ ਬਿਲਕੁਲ ਦੇਖੋ ਕਰ ਲਿਆ ਹੈ ਜਦੋਂ ਪਾ ਪੋਲਿਟਿਸ਼ਨਰ ਅਤੇ ਸਮੱਗਲਰਾਂ ਦਾ ਆਪਸ ਵਿੱਚ ਨੈਕਸਸ ਬਣ ਗਿਆ ਤਾਂ ਉਹ ਤਾਂ ਹੁਣ ਜਿਹੜੇ ਜਿਨ੍ਹਾਂ ਦੇ ਹੈਗੇ ਸੀ ਸਬੰਧ ਉਹ ਤਾਂ ਲੋਕਾਂ ਨਹੀਂ ਹਰਾਤੇ ਉਹ ਤਾਂ ਲੋਕਾਂ ਨਹੀਂ ਨੈਕਸਸ ਤੋੜਦਾ ਠੀਕ ਹੈ ਨਾ ਤੇ ਸਾਡੇ ਆਮਾਦੀ ਪਾਰਟੀ ਦੀ ਸਰਕਾਰ ਵੱਲੋਂ ਸਾਡੀ ਇਹ ਗਾਰੰਟੀ ਹੈ ਕਿ ਸਾਡ ਹੁਣ ਉਹਨਾਂ ਨੂੰ ਨਾ ਜਿਹੜੀ ਸਿਆਸੀ ਪਨਾਹ ਮਿਲਣੋਂ ਹਟ ਗਈ ਪਹਿਲਾਂ ਮਨੂੰ ਬਹੁਤ ਸਿਆਸੀ ਪਨਾਹ ਮਿਲਦੀ ਸੀ ਕੋਈ ਨਹੀਂ ਚੱਕਦੇ ਫੜੇ ਤੈਨੂੰ ਕੁਝ ਨਹੀਂ ਹੋਣ ਦਿੰਦੇ ਸੋ ਉਹ ਉਹ ਜਿਹੜੀਆਂ ਜ਼ਮਾਨਾ ਬਦਲ ਗਿਆ ਅਸੀਂ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ ਪੰਜਾਬ ਨੂੰ ਤੰਦਰੁਸਤ ਪੰਜਾਬ ਬਣਾਉਣਾ ਚਾਹੁੰਦੇ ਆ ਔਰ ਪੰਜਾਬ ਦੇ ਬੱਚੇ ਕਿਹੜੀ ਕਿਹੜੇ ਕਿਹੜਾ ਫੀਲਡ ਹੈ ਜਿਹਦੇ ਚ ਪੰਜਾਬ ਦੇ ਬੱਚੇ ਅਚੀਵ ਨਹੀਂ ਕਰਦੇ ਹੁਣੇ ਹੁਣ ਤੁਸੀਂ ਉੱਥੇ ਹੈਗੇ ਸੀ ਨਾਲ ਤੁਸੀਂ ਹਾਕੀ ਦੇ ਵਿੱਚ 11 ਚੋਂ 10 ਪਲੇਅਰ ਪੰਜਾਬ ਦੇ ਆ ਜਿਹੜੇ ਇਸ ਵਕਤ ਬ੍ਰੌਂਜ਼ ਲੈ ਕੇ ਆਏ ਆ ਸਾਡੇ 19 ਪਲੇਅਰ ਗਏ ਸੀਗੇ 올림픽 ਚ ਔਰ ਜਿਹੜੇ 10 ਪਲੇਅਰ ਨੇ ਉਹਨਾਂ ਚੋਂ 4 ਤੋਂ 5 ਪਲੇਅਰ ਤਾਂ ਮਾਜੇ ਚੋਂ ਨੇ ਜਿੱਥੇ ਆਪਾਂ ਕਹਿੰਦੇ ਕਿ ਨਸ਼ਾ ਸਭ ਤੋਂ ਬਾਅਦ ਵਿਗਦਾ ਪੰਜ ਹਾਕੀ ਦੇ ਪਲੇਅਰ ਕੈਪਟਨ ਵੀ ਆਪਣਾ ਮਾਝੇ ਚੋਂ ਹੈ ਸੋ ਅਸੀਂ ਬਹੁਤ ਜ਼ਿਆਦਾ ਆਪਣੇ ਸੱਚੇ ਦਿਲੋਂ ਇਸ ਧਰਤੀ ਨੂੰ ਪਿਆਰ ਕਰਨ ਵਾਲੇ ਲੋਕਾਂ ਔਰ ਇਸ ਧਰਤੀ ਨੂੰ ਗੁਰੂਆਂ ਪੀਰਾਂ ਦੀ ਧਰਤੀ ਸ਼ਹੀਦਾਂ ਦੀ ਧਰਤੀ ਹੈ ਇਹਨੂੰ ਅਸੀਂ ਬਿਲਕੁਲ ਇਹ ਡਰੱਗ ਫਰੀ ਜ਼ੋਨ ਬਣਾ ਕੇ ਅਸੀਂ ਇੱਕ ਮਿਸਾਲ ਪੇਸ਼ ਕਰਨਾ ਚਾਹੁੰਦੇ ਹਾਂ ਨੇ ਨਹੀਂ ਉਹ ਕਰਾਂਗੇ ਜਿਹੜਾ ਜਿਹੜਾ ਜਿੱਥੇ ਵੀ ਕਿਤੇ ਥੋੜਾ ਬਹੁਤ ਕੋਈ ਗੈਪ ਹੈ ਕਮਿਊਨੀਕੇਸ਼ਨ ਗੈਪ ਹੈ ਅਸੀਂ ਉਹਨੂੰ ਠੀਕ ਕਰਕੇ ਲੋਕਾਂ ਦੇ ਮੇਲ ਮਲਾਪ ਨਾਲ ਹੀ ਚੱਲੂਗਾ ਕੰਮ ਕਿਉਂਕਿ ਜੇ ਲੋਕ ਦੱਸਣਗੇ ਕਿ ਆ ਇੱਥੇ ਹੁੰਦਾ ਜੀ ਇੱਥੇ ਬੋਰਡ ਥੱਲੇ ਆਉਂਦੇ ਆ ਜੀ ਇੱਥੇ ਪਿੱਪਲ ਥੱਲੇ ਆਉਂਦੇ ਆ ਜੀ 8:00 ਬਜ ਕੇ 8:00 ਮਿੰਟ ਤੋਂ ਆਉਂਦੇ ਆ ਜੀ ਤਾਂ ਫਿਰ ਅਸੀਂ ਜਿਹੜਾ ਉਹ ਐਕਸ਼ਨ ਜਲਦੀ ਲੈ ਸਕਦੇ ਆ ਸੋ ਇਸ ਪੱਖੋਂ ਅਸੀਂ ਸਖਤ ਅਦਾਇਤਾ ਕੀਤੀਆਂ ਨੇ ਕਿ ਪੁਲਿਸ ਦੇ ਵਿੱਚ ਅਸੀਂ ਚੇਂਜਸ ਵੀ ਬਹੁਤ ਵੱਡੀਆਂ ਕੀਤੀਆਂ ਰੀਸ਼ਫਲ ਹੋਤਾ 20 ਸਾਲ ਤੋਂ ਉੱਥੇ ਬੈਠੇ ਸੀਗੇ ਯਾਰੀਆਂ ਰਿਸ਼ਤੇਦਾਰੀਆਂ ਉਸ ਇਲਾਕੇ ਚ ਹੋ ਗਈਆਂ ਤਾਂ ਹੁਣ ਅਸੀਂ ਡਿਵੀਜ਼ਨ ਲੈਵਲ ਤੇ ਬਹੁਤ ਜ਼ਿਆਦਾ ਰੀਸ਼ਫਲਿੰਗ ਹੋਈ ਹੈ ਅੰਮ੍ਰਿਤਸਰ ਵਾਲੇ ਦੀ ਡਿਊਟੀ ਸੰਗਰੂਰ ਆਈ ਹੈ ਸੰਗਰੂਰ ਵਾਲਿਆਂ ਦੀ ਡਿਊਟੀ ਗੁਰਦਾਸਪੁਰ ਗਈ ਹੈ ਤਾਂ ਕਿ ਕੋਈ ਐਦਾਂ ਦਾ ਸਾਡੇ ਕੋਲ ਸ਼ਿਕਾਇਤ ਨਾ ਆਵੇ ਕਿ ਪੁਲਿਸ ਨਾਲ ਮਿਲੀ ਹੋਈ ਹੈ ਸੋ ਇਹ ਅਸੀਂ ਸਾਰਾ ਕੁਝ ਸੀਰੀਅਸ ਲੈ ਕੇ ਅਸੀਂ ਆਪਣੇ ਵੱਲੋਂ ਮਤਲਬ ਕੋਈ ਐਫਰਟ ਛੱਡਾਂਗੇ ਨਹੀਂ ਕਿ ਅਸੀਂ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਉਣਾ ਹੈ ਐਨਐਚ ਐਨਐਚ ਪ੍ਰਾਈਮ ਮਿਨਿਸਟਰ ਰਿਵਿਊ ਮਿਨਿਸਟਰ ਕਰ ਰਹੇ ਨੇ ਤਾਂ ਸਾਡੇ ਅਫਸਰ ਵੀ ਜਾਣਗੇ ਤੇ ਨੈਸ਼ਨਲ ਹਾਈਵੇਅ ਅਥਾਰਟੀ ਨਾਲ ਸਾਡਾ ਸੰਪਰਕ ਹੈਗਾ ਇੱਕ ਇੱਕ ਦੋ ਜਗ੍ਹਾ ਤੇ ਹੈਗਾ ਐਕੁਇਜੀਸ਼ਨ ਦਾ ਥੋੜਾ ਜਿਹਾ ਕਿਉਂਕਿ ਉਹਦੀ ਮੈਂ ਚਿੱਠੀ ਵੀ ਲਿਖੀ ਸੀਗੀ ਐਚਐਮ ਸਾਹਿਬ ਨੂੰ ਕਿ ਸਾਡੀਆਂ ਜ਼ਮੀਨਾਂ ਨੂੰ ਜਿਹੜਾ ਤੁਸੀਂ ਛੱਤੀਸਗੜ੍ਹ ਨਾਲ ਜਾਂ ਓਡੀਸ਼ਾ ਨਾਲ ਕੰਪੇਅਰ ਨਾ ਕਰੋ ਸਾਡੇ ਕੋਲੇ ਬਹੁਤ ਇਨਚੈਂਜ ਸਾਡਾ ਉਪਜਾਉ ਹੈ ਇਸ ਕਰਕੇ ਜੇ ਪਹਾੜਾ ਰੋੜਾ ਬਲ ਰੌੜਾ ਤੁਸੀਂ ਕੋਈ ਚੀਜ਼ 15 ਲੱਖ ਦੀ ਵੇਚਣੀ ਚਾਹੁੰਦੇ ਮੈਂ 10 ਲੱਖ ਦੇ ਰਿਹਾ ਇਹ ਕਿ ਲਾਅ ਐਂਡ ਆਰਡਰ ਕੀ ਤਵਾ ਗਿਆ ਵਿੱਚ ਉਹ ਹਰ ਗੱਲ ਤੇ ਕਹਿੰਦੇ ਨੇ ਲਾਅ ਐਂਡ ਆਰਡਰ ਲਾਅ ਐਂਡ ਆਰਡਰ ਸੋ ਸਾਡੇ ਪੰਜਾਬ ਦੇ ਵਿੱਚ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਦਾ ਹੈ ਨਹੀਂ ਅਸੀਂ ਸਟੇਕ ਹੋਲਡਰਸ ਨਾਲ ਵੀ ਗੱਲ ਕਰਾਂਗੇ ਤੇ ਜਿੰਨਾ ਉਹਨਾਂ ਦਾ ਬਣਦਾ ਹੱਕ ਹੈ ਜਾਂ ਜਿੱਥੇ ਕੋਈ ਪੁਆਇੰਟ ਰੱਖਣਾ ਹੈ ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲਣ ਕਿਸਾਨਾਂ ਦੇ ਵਿੱਚ ਜਿਨ੍ਹਾਂ ਦੀਆਂ ਜ਼ਮੀਨਾਂ ਆ ਗਈਆਂ ਉਹਨਾਂ ਦਾ ਕੰਪਨਸੇਸ਼ਨ ਜਿੰਨਾ ਮੈਕਸਿਮਮ ਹੋਊਗਾ ਅਸੀਂ ਉਹ ਦਵਾ ਕੇ ਆਵਾਂਗੇ ਸੋ ਇਹ ਸੀਐਮ ਸਾਹਿਬ ਦੇ ਆਦੇਸ਼ਾ ਤੋਂ ਬਾਅਦ ਇਹ ਚੀਫ ਸਕੱ ਦੇਖੋ ਪਤਾ ਕੀ ਹੈ ਜੋ ਪਬਲਿਕ ਲਾਈਫ ਚ ਆ ਗਏ ਐਮਪੀ ਬਣ ਗਏ ਔਰ ਲੋਕਾਂ ਨੇ ਮੰਡੀ ਹਲਕੇ ਦੇ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰਨ ਵਾਸਤੇ ਬਣਾ ਉਹਨਾਂ ਨੂੰ ਚੁਣਿਆ ਨਾ ਕਿ ਕੋਈ ਇਸ ਤਰ੍ਹਾਂ ਦੇ ਬੇਹੂਦੇ ਬੇਸਲੈਸ ਬਿਆਨ ਦੇਣੇ ਜਿਹਦੇ ਨਾਲ ਸਮਾਜ ਦੇ ਵਿੱਚ ਕੋਈ ਅਸਥਿਰਤਾ ਫੈਲਦੀ ਹੈ ਗਲਤ ਗੱਲ ਹੈ ਪਬਲਿਕ ਲਾਈਫ ਦੇ ਵਿੱਚ ਐਮਪੀ ਨੇ ਉਹ ਤਾਂ ਘਟੋ ਘਟ ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ ਜਿਹਦੇ ਨਾਲ ਕੋਈ ਕਿਸੇ ਨੂੰ ਹੱਟ ਹੁੰਦਾ ਹੋਵੇ ਔਰ इवन ਭਾਜਪਾ ਨੇ ਖੁਦ ਨੇ ਪੱਲਾ ਝਾੜ ਲਿਆ ਕਿ ਨਹੀਂ ਜੀ ਇਹ ਤਾਂ ਗਲਤ ਹੈ ਸੋ ਭਾਜਪਾ ਨੂੰ ਇੱਕ ਕਲਾ ਕਲਾ ਨਿੱਜੀ ਬਿਆਨ ਕਹਿ ਕੇ ਨਹੀਂ ਸਰਨਾ ਉਹਨਾਂ ਤੇ ਕੰਟਰੋਲ ਵੀ ਕਰਨਾ ਪਊਗਾ ਕਿਉਂਕਿ ਪੰਜਾਬੀ ਜਿਹੜੇ ਨੇ ਉਹ ਪਿਆਰ ਨਾਲ ਸਾ ਸਾਡੀ ਜਾਨ ਲੈ ਲਓ ਪਰ ਜੇ ਸਾਡੇ ਨਾਲ ਕੋਈ ਤੁਸੀਂ ਇਸ ਤਰ੍ਹਾਂ ਦੀ ਸਾਡੇ ਤੇ ਕੋਈ ਇਲਜ਼ਾਮ ਜਾਂ ਬੇਸਲੈਸ ਕੋਈ ਤੋਮ ਤਾਂ ਲਾਉਂਗੇ ਤਾਂ ਫਿਰ ਜਿਹੜਾ ਉਹ ਗੁੱਸਾ ਤੇ ਸਾਡਾ ਕਰਨਾ ਜਾਇਜ਼ ਬਣਦਾ ਸੋ ਮੈਂ ਇਹੀ ਕਹੂੰਗਾ ਬੀਜੇਪੀ ਦੀ ਸਰਕਾਰ ਨੂੰ ਕਿ ਆਪਣੇ ਐਮਪੀਜ਼ ਤੇ ਕੰਟਰੋਲ ਰੱਖੋ ਕੋਈ ਕੁਝ ਕਹਿ ਦਿੰਦਾ ਕੋਈ ਕੁਝ ਕਹਿਂਦਾ ਬਾਅਦ ਚ ਕਹਿੰਨ ਉਹ ਨਿੱਜੀ ਬਿਆਨ ਹੈ ਜੀ ਠੀਕ ਹੈ ਨਾ ਸੋ ਨਿੱਜੀ ਵੀ ਤਾਂ ਫਿਰ ਪਾਰਟੀ ਦੇ ਹੀ ਹੁੰਦਾ ਨਾ ਫਿਰ ਐ ਕਿ ਵਿਜੇ ਨਿੱਜੀ ਬਿਆਨ ਤਾਂ ਉਹਨੂੰ ਪਾਰਟੀ ਚੋਂ ਕੱਢੋ ਫਿਰ ਸੋ ਇਸ ਕਰਕੇ ਕਦੇ ਕਿਸਾਨਾਂ ਦੇ ਅੰਦੋਲਨ ਬਾਰੇ ਕੁਝ ਬੋਲਦਾ ਕਦੇ ਕੁਝ ਬੋਲਦਾ ਹੈ ਨਾ ਸੋ ਇਹ ਇਹ ਅਸੀਂ ਕਾਬਲ ਬਰਦਾਸ਼ਤ ਦੇ ਕਾਬਿਲ ਨਹੀਂ ਹੈ